ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵੱਲੋਂ ਆਪਣੇ ਜਿਹੜੇ ਨਾਮਜ਼ਦਗੀ ਪੇਪਰ ਨੇ ਉਹ ਦਾਖਲ ਕਰ ਦਿੱਤੇ ਗਏ ਨੇ। ਉਸ ਨਾਮਜ਼ਦਗੀ ਪੇਪਰ ਦੇ ਵਿੱਚ ਉਹਨਾਂ ਨੇ ਆਪਣੀ ਜਾਇਦਾਦ ਦਾ ਵੇਰਵਾ ਐਫੀਡੇਵਿਟ ਦੇ ਰਾਹੀਂ ਚੋਣ ਕਮਿਸ਼ਨ ਦੇ ਨਾਲ ਸਾਂਝਾ ਕੀਤਾ। ਆਪਣਾ ਹੀ ਨਹੀਂ ਸਗੋਂ ਦੀ ਆਪਣੀ ਪਤਨੀ ਦੀ ਜਾਇਦਾਦ ਦਾ ਵੇਰਵਾ ਵੀ ਜਿਹੜਾ ਉਹਨਾਂ ਨੇ ਸਾਂਝਾ ਕੀਤਾ ਹੈ। ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੀ ਪਤਨੀ ਦੇ ਨਾਮ ਤੇ ਕਿੰਨੀ ਜ਼ਮੀਨ ਜਾਇਦਾਦ ਆ, ਕਿੰਨੇ ਉਹ ਅਮੀਰ ਨੇ, ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਆ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਇਹ ਪੇਪਰ ਨੇ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਜਿਹੜੇ ਆ ਇਹ ਜਿਹੜੇ ਦਾਖਲ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਜਿਹੜੀ ਇੱਕ ਐਪਲੀਕੇਸ਼ਨ ਲਗਾਈ ਗਈ ਸੀ, ਜਿਹਦੇ ਵਿੱਚ 7 ਦਿਨ ਦਾ ਸਮਾਂ ਮੰਗਿਆ ਗਿਆ ਸੀਗਾ ਕਿ ਪੇਪਰ ਭਰਨ ਨੂੰ ਜਿਹੜਾ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਰਿਹਾ ਕਰਕੇ ਜਿਹੜਾ ਉਹ ਦਿੱਤਾ ਜਾਵੇ। ਪਰ ਹਾਈ ਕੋਰਟ ਨੇ ਇਹ ਡਿਊਟੀ ਜਿਹੜੀ ਹੈ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਦੀ ਲਗਾ ਦਿੱਤੀ ਸੀ ਕਿ ਉਹ ਸਾਰਾ ਜਿਹੜਾ ਇਹ ਪੇਪਰ ਪ੍ਰੋਸੈਸ ਹੈ ਉਸ ਨੂੰ ਜਿਹੜਾ ਹੈਂਡਲ ਕਰਨਗੇ। ਇਹ ਸਾਰੀ ਉਹਨਾਂ ਦੀ ਜ਼ਿੰਮੇਵਾਰੀ ਠਹਿਰਾ ਦਿੱਤੀ ਗਈ ਸੀ ਕਿ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਇਹ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਨੇ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਹੋਊਗੀ। ਹਾਲਾਂਕਿ ਹਾਈ ਕੋਰਟ ਨੇ ਸੋਮਵਾਰ ਤੱਕ ਦਾ ਜਿਹੜਾ ਉਹ ਟਾਈਮ ਦਿੱਤਾ ਸੀਗਾ ਕਿ ਸੋਮਵਾਰ ਤੱਕ ਇਹ ਪੂਰਾ ਪ੍ਰੋਸੈਸ ਜਿਹੜਾ ਉਹ ਕੰਪਲੀਟ ਕਰ ਲਿਆ ਜਾਵੇ, ਪਰ ਜੇਲ੍ਹ ਸੁਪਰਡੈਂਟ ਦੇ ਵੱਲੋਂ ਅੱਜ ਹੀ ਜਿਹੜਾ ਪੂਰਾ ਪ੍ਰੋਸੈਸ ਹੈ ਉਹ ਕੰਪਲੀਟ ਕਰ ਦਿੱਤਾ ਗਿਆ। ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਿਹੜੇ ਪੇਪਰ ਨੇ ਉਹ ਜਿਹੜੇ ਉਹ ਦਾਖਲ ਕਰਾ ਦਿੱਤੇ ਗਏ ਨੇ। ਹੁਣ ਨਾਮਜ਼ਦਗੀ ਪੇਪਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਆਪਣੀ ਪਤਨੀ ਔਰ ਆਪਣੀ ਜਾਇਦਾਦ ਦਾ ਵੇਰਵਾ ਜਿਹੜਾ ਉਹ ਕੀ ਦਿੱਤਾ ਹੈ ਉਹ ਤੁਹਾਨੂੰ ਦੱਸ ਦਿੰਦੇ ਆ। ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਨਾਮਜ਼ਦਗੀ ਪੇਪਰ ਦੇ ਵਿੱਚ ਜਿਹੜੀ ਚੀਜ਼ ਦੱਸੀ ਹੈ ਉਹਦੇ ਵਿੱਚ ਉਹ ਦੱਸ ਰਹੇ ਨੇ ਕਿ ਜਿਹੜੇ ਉਹਨਾਂ ਦੇ ਕੋਲ ਕੈਸ਼ ਪੈਸੇ ਨੇ, ਕੈਸ਼ ਪੈਸੇ ਉਹਨਾਂ ਨੇ ਆਪਣੇ ਕੋਲੇ ਕੁਝ ਵੀ ਜਿਹੜੇ ਆ ਉਹ ਨਹੀਂ ਦਿਖਾਏ, ਕਿਉਂਕਿ ਉਹਨਾਂ ਦੇ ਕੋਲ ਜੇਲ੍ਹ ਦੇ ਵਿੱਚ ਕੋਈ ਕੈਸ਼ ਨਹੀਂ ਹੈ। ਤਾਂ ਉਹਨਾਂ ਦੀ ਪਤਨੀ ਦੇ ਕੋਲ 20,000 ਜਿਹੜਾ ਉਹ ਕੈਸ਼ ਜ਼ਰੂਰ ਹੈਗਾ। ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਜਿਹੜਾ ਨਾਮਜ਼ਦਗੀ ਪੇਪਰ ਵੀ ਹੈ ਔਰ ਅੰਮ੍ਰਿਤਪਾਲ ਸਿੰਘ ਦੇ ਕੋਲ ਜੇਲ੍ਹ ਦੇ ਵਿੱਚ ਹੋਣ ਕਾਰਨ ਕੋਈ ਕੈਸ਼ ਨਹੀਂ ਹੈ ਅਤੇ ਉਹਨਾਂ ਦੀ ਪਤਨੀ ਦੇ ਕੋਲ ਜਿਹੜਾ ਉਹਨਾਂ ਨੇ ਕੈਸ਼ ਦੱਸਿਆ ਉਹ 20,000 ਰੁਪਏ ਦਾ ਦੱਸਿਆ ਗਿਆ। ਅੱਗੇ ਆ ਜਾਂਦੇ ਹਾਂ ਆਪਾਂ ਗਹਿਣਿਆਂ ਦੇ ਉੱਪਰ। ਜਿਹੜੀ ਗਹਿਣਿਆਂ ਦੀ ਗੱਲ ਹੈ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਕੋਲ ਕੋਈ ਵੀ ਜਿਹੜਾ ਉਹ ਗਹਿਣਾ ਨਹੀਂ ਹੈ ਅਤੇ ਉਹਨਾਂ ਦੀ ਪਤਨੀ ਦੇ ਕੋਲ 14 ਲੱਖ ਦੇ ਜਿਹੜੇ ਉਹ ਗਹਿਣੇ ਇਸ ਐਫੀਡੇਵਿਟ ਦੇ ਜ਼ਰੀਏ ਦੱਸੇ ਗਏ ਨੇ। ਤਾਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਕੋਲੇ ਕੋਈ ਵੀ ਕੋਈ ਗਹਿਣਾ ਗੱਟਾ ਇਹਦੇ ਵਿੱਚ ਨਹੀਂ ਦੱਸਿਆ ਗਿਆ ਇਸ ਐਫੀਡੇਵਿਟ ਦੇ ਵਿੱਚ। ਤਾਂ ਉੱਥੇ ਹੀ ਜੇ ਗੱਲ ਕਰੀਏ ਕੁੱਲ ਚੱਲ ਅਚਲ ਜਿਹੜੀ ਜਾਇਦਾਦ ਇਹ ਹੁੰਦੀ ਹੈ, ਮਾਫ ਕਰਨਾ, ਪਹਿਲਾਂ ਚੱਲ ਜਾਇਦਾਦ। ਚੱਲ ਜਾਇਦਾਦ ਉਹ ਹੁੰਦੀ ਹੈ ਜਿਹੜੀ ਆਪਾਂ ਚੱਲ ਫਿਰ ਲੈ ਕੇ ਚੱਲ ਫਿਰ ਸਕਦੇ ਹਾਂ, ਜਿਵੇਂ ਪੈਸੇ ਹੋ ਗਏ ਜਾਂ ਬੈਂਕਾਂ ਦੇ ਵਿੱਚ ਜਿਹੜਾ ਅਕਾਊਂਟ 'ਚ ਆਪਾਂ ਵਰਤ ਲੈਂਦੇ ਹਾਂ, ਜਾਂ ਫਿਰ ਕਹਿ ਲਓ ਕਿ ਗੱਡੀਆਂ, ਗਹਿਣੇ ਗੱਟੇ ਜਿਹੜੇ ਹੁੰਦੇ ਆ ਉਸ ਨੂੰ ਜਿਹੜਾ ਆਪਾਂ ਚੱਲ ਜਿਹੜਾ ਜਾਇਦਾਦ ਦੇ ਵਿੱਚ ਮੰਨ ਲੈਂਦੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲੇ ਚੱਲ ਜਾਇਦਾਦ ਦੇ ਤੌਰ ਤੇ ਸਿਰਫ ਔਰ ਸਿਰਫ 1000 ਰੁਪਈਆ, ਉਹ ਵੀ ਜਿਹੜਾ ਅਕਾਊਂਟ ਦੇ ਵਿੱਚ ਰੱਖਣਾ ਹੁੰਦਾ ਖਾਤੇ ਦੇ ਲਈ, ਉਹਨਾਂ ਦੇ ਕੋਲੇ ਸਿਰਫ ਔਰ ਸਿਰਫ 1000 ਦੇ ਰੁਪਈਆ ਹੀ ਹੈ। ਔਰ ਉਹਨਾਂ ਦੀ ਪਤਨੀ ਦੇ ਨਾਮ ਤੇ ਜਿਹੜਾ ਉਹ ਹੈਗਾ ਚੱਲ ਜਾਇਦਾਦ, ਤਾਂ ਉਹ ਇੱਕ ਬਾਹਰਲਾ ਮੇਰੇ ਖਿਆਲ ਚ ਅਕਾਊਂਟ ਆ ਜਿਹਦੇ ਵਿੱਚ 4 ਲੱਖ ਰੁਪਈਆ ਜਿਹਦੀ ਕੀਮਤ ਜਿਹੜੀ ਉਹ ਬਣਦੀ ਹੈ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਉਸ ਪੈਸੇ ਦੀ, ਔਰ 14 ਲੱਖ ਦੇ ਜਿਹੜੇ ਗਹਿਣੇ ਨੇ। ਤਾਂ ਕੁੱਲ ਚੱਲ ਜਾਇਦਾਦ ਉਹਨਾਂ ਦੀ ਪਤਨੀ ਦੀ ਜਿਹੜੀ ਹੈਗੀ ਹੈ ਉਹ 18,37,000 ਰੁਪਈਏ ਦੀ ਹੈ। ਲੇਕਿਨ ਭਾਈ ਅੰਮ੍ਰਿਤਪਾਲ ਸਿੰਘ ਕੋਲੇ ਸਿਰਫ 1000 ਰੁਪਈਆ ਜਿਹੜਾ ਉਹ ਜ਼ਰੂਰ ਦੱਸਿਆ ਜਾ ਰਿਹਾ ਉਸ ਅਕਾਊਂਟ ਦੇ ਵਿੱਚ। ਤਾਂ ਉੱਥੇ ਹੀ ਜੇ ਗੱਲ ਕਰੀਏ ਅਚਲ ਜਾਇਦਾਦ ਦੀ, ਅਚਲ ਜਾਇਦਾਦ ਉਹ ਹੁੰਦੀ ਹੈ ਜਿਹੜੀ ਆਪਾਂ ਚੱਲ ਫਿਰ ਲੈ ਕੇ ਨਹੀਂ ਸਕਦੇ, ਭਾਵ ਕਿ ਜਿਵੇਂ ਘਰ ਹੋ ਗਏ ਜਾਂ ਪਲਾਟ ਹੋ ਗਿਆ ਜਾਂ ਕੋਈ ਹੋਰ ਜ਼ਮੀਨ ਜਾਇਦਾਦ ਹੋ ਗਈ ਜਿਹਨੂੰ ਆਪਾਂ ਲੈ ਕੇ ਚੱਲ ਫਿਰ ਇੱਧਰ ਉੱਧਰ ਜਿਹੜੀ ਮੂਵੇਬਲ ਨਹੀਂ ਕੀਤੀ ਜਾ ਸਕਦੀ, ਉਹ ਜਿਹੜੀ ਹੈ ਜਾਇਦਾਦ ਉਹ ਭਾਈ ਅੰਮ੍ਰਿਤਪਾਲ ਸਿੰਘ ਕੋਲੇ ਕੋਈ ਨਹੀਂ ਹੈ ਅਤੇ ਨਾ ਹੀ ਉਹਨਾਂ ਦੀ ਪਤਨੀ ਦੇ ਕੋਲੇ ਹੈ। ਨਾ ਅੰਮ੍ਰਿਤਪਾਲ ਸਿੰਘ ਕੋਲੇ ਹੈ ਅਤੇ ਨਾ ਹੀ ਉਹਨਾਂ ਦੀ ਪਤਨੀ ਦੇ ਨਾਮ ਤੇ ਕੋਈ ਚੱਲ ਅਚਲ ਜਾਇਦਾਦ ਹੈ। ਹਾਂ, ਭਾਈ ਅੰਮ੍ਰਿਤਪਾਲ ਸਿੰਘ ਜਿੱਥੇ ਰਹਿੰਦੇ ਨੇ ਉਹ ਉਹਨਾਂ ਦੇ ਪੇਰੈਂਟਸ ਦਾ, ਉਹਨਾਂ ਦੇ ਮਾਤਾ ਪਿਤਾ ਦਾ ਜਿਹੜਾ ਉਹ ਘਰ ਜ਼ਰੂਰ ਹੈਗਾ ਜਿੱਥੇ ਉਹ ਰਹਿ ਰਹੇ ਨੇ, ਉਹ ਵੀ ਉਹਨਾਂ ਦੇ ਮਾਤਾ ਪਿਤਾ ਦੇ ਨਾਮ ਤੇ ਜਿਹੜਾ, ਪਰ ਅੰਮ੍ਰਿਤਪਾਲ ਦੇ ਨਾਮ ਤੇ ਜਿਹੜਾ ਉਹ ਨਹੀਂ ਹੈਗਾ, ਜਿਹਦੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਤੇ ਉਹ ਪ੍ਰਾਪਰਟੀ ਜਿਹੜੀ ਆ ਉਹ ਨਹੀਂ ਦਿਖਾਈ ਜਾਂਦੀ। ਔਰ ਨਾ ਹੀ ਭਾਈ ਅੰਮ੍ਰਿਤਪਾਲ ਸਿੰਘ ਕੋਲੇ ਅਤੇ ਨਾ ਹੀ ਉਹਨਾਂ ਦੀ ਪਤਨੀ ਦੇ ਕੋਲੇ ਕੋਈ ਵੀ ਅਚਲ ਜਾਇਦਾਦ ਹੈਗੀ ਹੈ, ਯਾਨੀ ਕਿ ਦੋਨਾਂ ਦੇ ਨਾਮ ਤੇ ਕੁਝ ਵੀ ਅਚਲ ਜਾਇਦਾਦ ਨਹੀਂ ਹੈ। ਚੱਲ ਜਾਇਦਾਦ ਦੇ ਤੌਰ ਤੇ ਜੇ ਮੈਂ ਗੱਲ ਕਰਾਂ, ਉਹਨਾਂ ਦੀ ਪਤਨੀ ਦੇ ਕੋਲੇ 18,37,000 ਦੀ ਜਿਹੜੀ ਚੱਲ ਜਾਇਦਾਦ ਹੈਗੀ ਹੈ, ਪਰ ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲ ਸਿਰਫ ਔਰ ਸਿਰਫ 1000 ਰੁਪਿਆ, ਉਹ ਵੀ ਜਿਹੜਾ ਬੈਂਕ ਅਕਾਊਂਟ ਦੇ ਵਿੱਚ ਜਿਹੜਾ ਹੁੰਦਾ ਹੈ ਉਹੀ ਹੈ, ਪਰ ਹੋਰ ਕੋਈ ਵੀ ਜਿਹੜਾ ਉਹਨਾਂ ਦੇ ਕੋਲੇ ਪੈਸਾ ਜਾਂ ਕੋਈ ਹੋਰ ਪੈਸਾ ਟਕਾ ਜਾਂ ਕੁਝ ਵੀ ਹੋਰ ਨਹੀਂ ਹੈ। ਯਾਨੀ ਕਿ ਹੁਣ ਤੱਕ ਜਿਹੜਾ ਇਹ ਐਫੀਡੇਵਿਟ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ, ਉਸ ਐਫੀਡੇਵਿਟ ਦੇ ਜ਼ਰੀਏ ਸਿਰਫ ਔਰ ਸਿਰਫ 1000 ਰੁਪਏ ਦੇ ਮਾਲਕ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਉਹ ਹੈਗੇ ਨੇ। ਤਾਂ ਬਹੁਤ ਸਾਰੀਆਂ ਗੱਲਾਂ ਚਰਚਾਵਾਂ ਕਿ ਫੰਡਿੰਗ ਹੁੰਦੀ ਹੈ, ਇਦਾਂ ਹੁੰਦਾ ਉੱਦਾਂ, ਬੜਾ ਕੁਝ ਹੁੰਦਾ ਹੈ, ਪਰ ਇਹਦੇ ਵਿੱਚ ਬੜਾ ਸਾਫ਼ ਹੁੰਦਾ ਹੈ ਕਿ ਉਸ ਸਿੰਘ ਦੇ ਕੋਲੇ, ਉਸ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਕੋਲ ਸਿਰਫ ਔਰ ਸਿਰਫ 1000 ਰੁਪਈਆ ਹੀ ਜਿਹੜਾ ਉਹ ਬੈਂਕ ਦੇ ਵਿੱਚ ਜਿਹੜਾ ਹੁੰਦਾ ਹੈ, ਜਿਹੜਾ ਅਕਾਊਂਟ ਵਾਲਾ ਉਹੀ ਹੈ। ਨਾ ਤਾਂ ਕੋਈ ਕੈਸ਼ ਹੈ, ਨਾ ਕੋਈ ਗਹਿਣਾ ਗੱਟਾ, ਨਾ ਕੋਈ ਮੋਟਰਸਾਈਕਲ, ਸਕੂਟਰ ਜਾਂ ਗੱਡੀ ਹੈ, ਜਾਂ ਫਿਰ ਨਾ ਕੋਈ ਪਲਾਟ, ਘਰ, ਜਾਇਦਾਦ ਹੈ, ਕੁਝ ਵੀ ਜਿਹੜਾ ਉਹਨਾਂ ਦੇ ਕੋਲੇ ਨਹੀਂ ਹੈ। ਔਰ ਸਿਰਫ ਔਰ ਸਿਰਫ 1000 ਰੁਪਈਆ ਜਿਹੜਾ ਸਿਰਫ ਬੈਂਕ ਦੇ ਵਿੱਚ ਆ ਉਹੀ ਹੈ। ਹਾਂ, ਉਹਨਾਂ ਦੀ ਸਿੰਘਣੀ ਕੋਲ, ਉਹਨਾਂ ਦੀ ਵਾਈਫ ਕੋਲ, ਉਹਨਾਂ ਦੀ ਪਤਨੀ ਕੋਲ ਜ਼ਰੂਰ ਕੁਝ ਗਹਿਣੇ ਗੱਟਿਆਂ ਦੀ ਜਿਹੜੀ ਕੀਮਤ ਪਾ ਕੇ ਉਹ 18,37,000 ਰੁਪਈਏ ਦੀ ਜਿਹੜੀ ਉਹ ਬਣਦੀ ਹੈਗੀ ਆ। ਤਾਂ ਇਹ ਨਾਮਜ਼ਦਗੀ ਪੱਤਰ ਜਿਹੜਾ ਅਸੀਂ ਤੁਹਾਨੂੰ ਦੱਸ ਰਹੇ ਹਾਂ, ਇਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਚੋਣ ਲੜਨ ਦੇ ਲਈ ਜਿਹੜਾ ਇਹ ਭਰਿਆ ਗਿਆ ਨਾਮਜ਼ਦਗੀ ਪੱਤਰ ਹੈ। ਕੁੱਲ ਚੱਲ ਅਚਲ ਜਾਇਦਾਦ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਦੀ 1000 ਰੁਪਏ ਦੀ ਜਿਹੜੀ ਉਹ ਹੈਗੀ ਹੈ। ਤਾਂ ਭਾਈ ਅੰਮ੍ਰਿਤਪਾਲ ਸਿੰਘ ਪਿਛਲੇ ਲੰਬੇ ਸਮੇਂ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਔਰ NSA ਤਹਿਤ ਉਹਨਾਂ ਨੂੰ ਬੰਦ ਉੱਥੇ ਕੀਤਾ ਹੋਇਆ। ਹਾਲਾਂਕਿ ਇੱਕ ਜਿਹੜਾ ਜ਼ਰੂਰ 1000 ਰੁਪਈਆ ਉਹਨਾਂ ਦੇ ਖਾਤੇ ਦੇ ਵਿੱਚ ਜ਼ਰੂਰ ਹੈ, 1000 ਦੇ ਮਾਲਕ ਸਿਰਫ 1000 ਦੇ ਜ਼ਰੂਰ ਹੈ, ਪਰ ਉਹਨਾਂ ਦੇ ਨਾਮ ਤੇ ਪਰਚੇ ਜਿਹੜੇ ਦੱਸੇ ਜਾ ਰਹੇ ਆ ਉਹ 12 ਪਰਚੇ ਦੱਸੇ ਜਾ ਰਹੇ ਆ ਇਸ ਐਫੀਡੇਵਿਟ ਦੇ ਵਿੱਚ ਕਿ ਉਹਨਾਂ ਦੇ ਉੱਪਰ 12 ਪਰਚੇ ਹੈਗੇ ਨੇ। ਤਾਂ ਦੱਸ ਦਈਏ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਬੰਦ ਹੈ ਔਰ ਜਦੋਂ ਤੋਂ ਉਹਨਾਂ ਦੇ ਚੋਣ ਲੜਨ ਦੀ ਜਿਹੜੀ ਉਹ ਚਰਚਾ ਛਿੜੀ ਹੈ, ਉਦੋਂ ਤੋਂ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ ਉਹ ਹੌਟ ਸੀਟ ਜਿਹੜੀ ਉਹ ਬਣ ਚੁੱਕੀ ਹੈ। ਅਤੇ ਇਹ ਚਰਚਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਿਹੜੀ ਹੈਗੀ ਆ ਇਹ ਚੋਣ ਲੜਨ ਦੀ ਇਜਾਜ਼ਤ ਦਿੱਤੀ ਜਾਵੇਗੀ ਜਾਂ ਨਹੀਂ ਦਿੱਤੀ ਜਾਵੇਗੀ। ਇਹੋ ਜਿਹੀਆਂ ਬਹੁਤ ਸਾਰੀਆਂ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਸੀਗੀਆਂ ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਫਾਈਨਲੀ ਜਿਹੜੇ ਉਹ ਪੇਪਰ ਦਾਖਲ ਜਿਹੜੇ ਉਹ ਕਰ ਦਿੱਤੇ ਗਏ ਨੇ ਔਰ 17 ਤਰੀਕ ਤੱਕ ਇਸ ਸਾਰੀ ਚੀਜ਼ ਦਾ ਜਿਹੜਾ ਪ੍ਰੋਸੈਸ ਚੱਲੂਗਾ, ਕਿਉਂਕਿ 17 ਤਰੀਕ ਨੂੰ ਪੇਪਰ ਵਾਪਸ ਲੈਣ ਦੀ ਜਿਹੜੀ ਉਹ ਆਖਰੀ ਮਿਤੀ ਹੁੰਦੀ ਹੈ ਔਰ ਉਦੋਂ ਤੱਕ ਇਹ ਵੀ ਪਤਾ ਲੱਗ ਜਾਂਦਾ ਕਿ ਕਿਸੇ ਤਰੀਕੇ ਦੇ ਜਿਹੜੇ ਇਹ ਕਾਗਜ਼ਾਤ ਨੇ ਰਿਜੈਕਟ ਤਾਂ ਨਹੀਂ ਹੋ ਜਾਣਗੇ ਜਾਂ ਕਿਸੇ ਤਰੀਕੇ ਦੀ ਕੋਈ ਗੱਲਬਾਤ ਤਾਂ ਨਹੀਂ ਹੋ ਜੂਗੀ। ਇਹੋ ਜਿਹੀਆਂ ਗੱਲਾਂ ਜਿਹੜੀਆਂ ਰਹਿੰਦੀਆਂ ਨੇ ਦਿਮਾਗ ਦੇ ਵਿੱਚ ਉਹ ਉਦੋਂ ਤੱਕ ਰਹਿਣਗੀਆਂ, ਪਰ 17 ਤੋਂ ਬਾਅਦ ਸਾਫ਼ ਹੋ ਜਾਏਗਾ ਸਾਰੇ ਕੈਂਡੀਡੇਟਾਂ ਸਾਰੀਆਂ ਪਾਰਟੀਆਂ ਦੇ। ਤਾਂ ਹੁਣ ਉਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਆ ਭਰ ਦਿੱਤੇ ਨੇ, ਜਾਇਦਾਦ ਦਾ ਵੇਰਵਾ, ਆਪਣੀ ਵਾਈਫ ਦਾ, ਆਪਣੇ ਜਾਇਦਾਦ ਦਾ ਵੇਰਵਾ ਜਿਹੜਾ ਦੇ ਦਿੱਤਾ ਹੈ। ਤਾਂ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ 1000 ਰੁਪਈਏ ਦੇ ਜਿਹੜੇ ਉਹ ਮਾਲਕ ਨੇ ਬਸ, ਔਰ ਉਹਨਾਂ ਦੀ ਪਤਨੀ ਜਿਹੜੀ ਹੈ ਉਹਨਾਂ ਦੀ ਪਤਨੀ ਦੇ ਕੋਲ ਗਹਿਣੇ ਗੱਟੇ ਪਾ ਕੇ ਕੁਝ ਹੋਰ ਚੀਜ਼ਾਂ ਜਿਹੜੀਆਂ ਪਾ ਕੇ 18,37,000 ਦੀ ਮਾਲਕ ਹੈ। ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਕੋਲ ਸਿਰਫ ਔਰ ਸਿਰਫ 1000 ਰੁਪਇਆ, ਉਹ ਵੀ ਜਿਹੜਾ ਬੈਂਕ ਅਕਾਊਂਟ ਦੇ ਵਿੱਚ ਹੁੰਦਾ ਹੈ, ਉਹਦੀ ਜਿਹੜੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ। ਹੋਰ ਕੈਂਡੀਡੇਟਸ ਦੀ ਅਪਡੇਟ ਜਾਣਨ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ।